ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੇਰੇ ਪੁੱਤਰ ਨੇ ਛੋਟੇ ਜਿਹੇ ਨੇ ਕਟਿੰਗ ਕਰਾ ਲਈ ਸੀ। ਦਸ ਸਾਲ ਦਾ ਮੇਰਾ ਬੇਟਾ ਹੈ, ਪਰ ਹੁਣ ਉਹ ਸਰਦਾਰ ਬਣਨਾ ਚਾਹੁੰਦਾ। ਉਹਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਔਰ ਤੁਹਾਡੇ ਚਰਨਾਂ ਨੂੰ ਲਾ ਕੇ ਅੱਜ ਉਹ ਦਸਤਾਰਬੰਦੀ ਕਰਨੀ ਚਾਹੁੰਦਾ ਵਾ। ਦਸਤਾਰ ਬੰਨ੍ਹ ਕੇ ਤੁਹਾਡਾ ਸੇਵਕ ਬਣਨਾ ਚਾਹੁੰਦਾ ਹੈ। ਉਹਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਜੀ। ਆ ਲਓ ਬੇਟਾ,
ਨਾ ਮੰਮਾ, ਮੈਂ ਬੰਨ ਲੈਣੀ ਆ।
ਆ ਲੈ, ਬੰਨ੍ਹ ਕੇ ਤੇ ਆਓ ਤੇ ਫਿਰ ਮੈਨੂੰ ਦਿਖਾਓ।
ਠੀਕ ਹੈ। ਆਹ ਵੇਖੋ ਮੰਮਾ, ਮੈਂ ਬੰਨ ਲਈ।
ਓ ਦੇਖੋ ਬਾਬਾ ਜੀ, ਮੇਰਾ ਪੁੱਤ ਸਰਦਾਰ ਬਣ ਗਿਆ। ਜੈ ਕਰੋ ਉਹਨਾਂ ਨੂੰ, ਜੈ ਕਰੋ ਬਾਬਾ ਜੀ ਨੂੰ, ਜੈ ਕਰੋ। ਬਾਬਾ ਜੀ, ਮੈਨੂੰ ਮਿਹਰ ਭਰਿਆ ਹੱਥ ਰੱਖਣਾ ਤੇ ਸ਼ਕਤੀ ਦੇਣੀ। ਅੱਗੇ ਹੋ ਕੇ ਕਰੋ, ਦੋਨੋਂ ਹੱਥ ਉੱਪਰ ਲਾਓ। ਜੈ ਬਾਬਾ ਜੀ ਦੀ। ਆਪਣੇ ਚਰਨਾਂ ਨਾਲ ਲਾਈ ਰੱਖਣਾ ਮਹਾਰਾਜ ਜੀ, ਇਹਨੂੰ ਸੇਵਕ ਬਣਾਉਣਾ ਆਪਣਾ।